ਲਓ ਜੀ, ਡਾਕਟਰ ਸਾਹਿਬ ਕੋਲ ਪਹੁੰਚ ਗਏ ਆਪਾਂ। ਡਾਕਟਰ ਸਾਹਿਬ, ਮੈਨੂੰ ਪਤਾ ਲੱਗਿਆ ਵੀ ਉਰੇ ਬਿਨਾਂ ਮੈਡੀਸਨ ਤੋਂ, ਬਿਨਾਂ ਆਪਰੇਸ਼ਨ ਤੋਂ ਇਲਾਜ ਹੁੰਦਾ, ਕੋਈ ਵੀ ਦਰਦ ਹੋਵੇ, ਪੁਰਾਣਾ ਤੋਂ ਪੁਰਾਣਾ ਦਰਦ, ਚਾਹੇ ਉਹ ਰੀੜ੍ਹ ਦੀ ਹੱਡੀ ਦਾ, ਚਾਹੇ ਉਹ ਢੂਹੀ ਦਾ, ਚਾਹੇ ਉਹ ਲੱਤਾਂ ਦਾ ਨਾ, ਜਿਵੇਂ ਬਾਹਰ ਬੋਰਡ ਤੇ ਵੀ ਸਾਰੇ ਲਿਖਿਆ ਹੋਇਆ ਵੀ ਇਹ ਗੱਲ ਸੱਚ ਹੈ?
ਹਾਂਜੀ, ਬਿਲਕੁਲ ਸੱਚ ਹੈ ਸਰ।
ਠੀਕ ਹੈ ਜੀ। ਅੱਜ ਆਪਾਂ ਪਹੁੰਚੇ ਤੀ ਸ਼ਹਿਰ Malerkotla ਤੇ Malerkotla ਮੈਨੂੰ ਪਤਾ ਲੱਗਿਆ ਵੀ ਇੱਥੇ ਬਿਨਾਂ ਆਪਰੇਸ਼ਨ ਤੋਂ, ਬਿਨਾਂ ਮੈਡੀਸਨ ਤੋਂ ਕੋਈ ਵੀ ਤੁਹਾਡਾ ਪੁਰਾਣਾ ਤੋਂ ਪੁਰਾਣਾ ਦਰਦ ਆ, ਚਾਹੇ ਉਹ ਢੂਹੀ ਦਾ ਦਰਦ ਆ, ਚਾਹੇ ਲੱਤਾਂ ਦਾ ਦਰਦ ਆ, ਚਾਹੇ ਤੁਹਾਡੀ ਰੀੜ੍ਹ ਦੀ ਹੱਡੀ ਦੀ ਕੋਈ ਵੀ ਪ੍ਰੋਬਲਮ ਆ ਨਾ, ਉਹ ਦਰਦ ਬਿਲਕੁਲ ਇਹ ਸਹੀ ਕਰ ਦਿੰਦੇ ਆ। ਚਾਹੇ ਜਿੰਨਾ ਮਰਜ਼ੀ ਪੁਰਾਣਾ ਦਰਦ ਆ, ਉਹਨੂੰ ਬਿਲਕੁਲ ਸਹੀ ਕਰ ਦਿੰਦੇ ਆ। ਤਾਂ ਆਪਾਂ ਖੁਦ ਅੱਜ ਇੱਥੇ ਟਰੀਟਮੈਂਟ ਕਰਾਉਣ ਪਹੁੰਚੇ, ਮੈਨੂੰ ਥੋੜ੍ਹੀ ਪ੍ਰੋਬਲਮ ਆ ਗਈ ਸੀ ਤਾਂ ਆਪਾਂ ਪਹੁੰਚੇ ਹਾਂ। ਬਾਕੀ ਤੁਹਾਨੂੰ ਡਾਕਟਰ ਸਾਹਿਬ ਨਾਲ ਮੈਂ ਪੂਰੀ ਗੱਲ ਕਰਾਊਂਗਾ, ਪੂਰਾ ਤੁਹਾਨੂੰ ਨੰਬਰ ਦਊਂਗਾ ਪ੍ਰੋਪਰ। ਜੇ ਤੁਹਾਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ। ਪੁਰਾਣਾ ਤੋਂ ਪੁਰਾਣਾ ਦਰਦ ਇਹ ਚੱਕ ਦਿੰਦੇ ਆ ਬਿਨਾਂ ਦਵਾਈ ਤੋਂ, ਬਿਨਾਂ ਮੰਨ ਲਾ ਆਪਰੇਸ਼ਨ ਤੋਂ। ਆਪਰੇਸ਼ਨ ਦਾ ਜੇ ਕਿਸੇ ਨੂੰ ਆਪਰੇਸ਼ਨ ਵੀ ਦੱਸਤਾ ਨਾ ਵੀ 10 ਤੋਂ 15 ਸਾਲ ਕੇ ਡਾਕਟਰ ਨੇ ਕਹਿਤਾ ਵੀ ਤੁਹਾਡਾ ਆਪਰੇਸ਼ਨ ਹੋਊਗਾ, ਕੋਈ ਪੁਰਾਣੇ ਤੋਂ ਪੁਰਾਣੇ ਕਿਸੇ ਮੰਨ ਲਾ ਤੁਹਾਨੂੰ ਲੱਗਦਾ, ਤਾਂ ਤੁਸੀਂ ਜ਼ਰੂਰ ਉਰੇ ਪਹੁੰਚੋ। ਤੁਹਾਡਾ ਜਿਹੜਾ ਇਲਾਜ ਆ ਉਹ ਬਿਨਾਂ ਮੈਡੀਸਨ ਤੋਂ, ਬਿਨਾਂ ਆਪਰੇਸ਼ਨ ਤੋਂ 100% ਸਹੀ ਹੋਊਗਾ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਮੈਂ ਖੁਦ ਟਰੀਟਮੈਂਟ ਇੱਥੇ ਕਰਾਉਣ ਪਹੁੰਚਿਆ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਆਹ ਸਾਰੀਆਂ ਇੱਥੇ ਲਿਖੀਆਂ ਹੋਈਆਂ, ਰੀੜ੍ਹ ਦੀ ਹੱਡੀ ਦੇ ਮਣਕਿਆਂ ਦਾ ਹਿੱਲਣਾ, ਚੱਕਰ ਆਉਣਾ, ਕਮਰ ਦਰਦ, ਸਰਵਾਈਕਲ, ਮਾਈਗ੍ਰੇਨ, ਲੋਕ ਫਰੋਜ਼ਨ ਸ਼ੋਲਡਰ, ਗੋਡੇ ਗਿੱਟੇ ਹੈ ਨਾ, ਤੇ ਗੋਡੇ ਗਿੱਟਿਆਂ ਦਰਦ, ਬਾਡੀ ਆਈਲੈਟ, ਨਾਭੀ ਹਿੱਲਣਾ, ਸਪੋਰਟਸ ਇੰਜਰੀ, ਡਿਸਕ ਇੰਜਰੀ, ਲੱਤਾਂ ਬਾਹਾਂ ਦਾ ਸੁੰਨ ਹੋ ਜਾਣਾ, ਮਹਿਤਾਬ ਕਰਾਇਓ ਰੋਪ ਕਰੈਕਟਰ। ਠੀਕ ਆ ਵੀ ਪੜ੍ਹ ਲਿਓ ਹੁਣ ਤੁਸੀਂ। ਤੇ ਚੱਲਦੇ ਹਾਂ ਅੰਦਰ, ਤੁਹਾਨੂੰ ਡਾਕਟਰ ਸਾਹਿਬ ਨਾਲ ਸਾਰੀ ਗੱਲ ਕਰਾਵਾਂਗੇ ਤੇ ਆਪਾਂ ਖੁਦ ਟਰੀਟਮੈਂਟ ਕਰਾਉਣ ਪਹੁੰਚੇ ਹਾਂ ਤੇ ਕਿਵੇਂ ਦਾ ਹੈ ਨਾ ਸਾਰਾ ਰਹੂਗਾ, ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਤੇ ਹੁਣ ਮੈਂ ਪਹਿਲਾਂ ਤੁਹਾਨੂੰ ਐਡਰੈਸ ਦੱਸਦਾ ਪ੍ਰੋਪਰ। ਇਹ ਰਾਏਕੋਟ ਰੋਡ ਆ ਤੇ ਇੱਧਰੋਂ ਤੁਸੀਂ ਪੁਲ ਉਤਰੋਗੇ Malerkotla ਸ਼ਹਿਰ ਚੋਂ ਆ ਕੇ, ਤਾਂ ਸਾਹਮਣੇ ਇੰਡੀਅਨ ਆਇਲ ਪੰਪ ਆ, ਜਿਹੜਾ ਪਹਿਲਾਂ ਹੀ ਪੰਪ ਆਊਗਾ, ਉਹ ਪੰਪ ਦੇ ਸਾਹਮਣੇ ਜਿਹੜਾ ਇਹਨਾਂ ਦਾ ਕਲੀਨਿਕ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਸਾਹਮਣੇ ਕਲੀਨਿਕ ਆ ਨਾ, ਤੇ ਆਹ ਲੱਗਿਆ ਬੋਰਡ ਮਹਿਤਾਬ ਦਾ। ਬਾਕੀ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਟਰੀਟਮੈਂਟ ਡਾਕਟਰ ਸਾਹਿਬ ਕਿਵੇਂ ਕਰਦੇ ਨੇ। ਬਾਕੀ ਡਾਕਟਰ ਸਾਹਿਬ ਨਾਲ ਸਾਰੀ ਆਪਾਂ ਤੁਹਾਨੂੰ ਗੱਲ ਕਰਾਵਾਂਗੇ। ਤੇ ਆਹ ਨੰਬਰ ਆ ਜੀ, ਬਾਕੀ ਨੰਬਰ ਮੈਂ ਸਕਰੀਨ ਤੇ ਵੀ ਚਲਾ ਦੂੰਗਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਕਿ ਕੋਈ ਵੀ ਪੁਰਾਣਾ ਤੋਂ ਪੁਰਾਣਾ ਤੁਹਾਡਾ ਦਰਦ ਆ ਤਾਂ ਬਿਲਕੁਲ ਸਹੀ ਕਰਨਗੇ। ਲਓ ਵੀ ਚੱਲਦੇ ਆ ਅੰਦਰ, ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਂਦੇ ਆ ਤੇ ਡਾਕਟਰ ਸਾਹਿਬ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ ਵੀ ਕਿੰਨਾ ਕੁ ਸੱਚ ਆ। ਤੇ ਆਜੋ ਚੱਲਦੇ ਆ ਅੰਦਰ। ਲਓ ਜੀ, ਡਾਕਟਰ ਸਾਹਿਬ ਕੋਲ ਪਹੁੰਚ ਗਏ ਆਪਾਂ। ਡਾਕਟਰ ਸਾਹਿਬ, ਮੈਨੂੰ ਪਤਾ ਲੱਗਿਆ ਵੀ ਉਰੇ ਬਿਨਾਂ ਮੈਡੀਸਨ ਤੋਂ, ਬਿਨਾਂ ਆਪਰੇਸ਼ਨ ਤੋਂ ਇਲਾਜ ਹੁੰਦਾ, ਕੋਈ ਵੀ ਦਰਦ ਹੋਵੇ, ਪੁਰਾਣਾ ਤੋਂ ਪੁਰਾਣਾ ਦਰਦ, ਚਾਹੇ ਉਹ ਰੀੜ੍ਹ ਦੀ ਹੱਡੀ ਦਾ, ਚਾਹੇ ਉਹ ਢੂਹੀ ਦਾ, ਚਾਹੇ ਉਹ ਲੱਤਾਂ ਦਾ ਨਾ, ਜਿਵੇਂ ਬਾਹਰ ਬੋਰਡ ਤੇ ਵੀ ਸਾਰੇ ਲਿਖਿਆ ਹੋਇਆ ਵੀ ਇਹ ਗੱਲ ਸੱਚ ਆ ਇਹ?
ਹਾਂਜੀ, ਬਿਲਕੁਲ ਸੱਚ ਹੈ ਸਰ।
ਠੀਕ ਹੈ ਜੀ। ਤੇ ਤੁਸੀਂ ਕਿਵੇਂ ਕਰਦੇ ਹੋ ਸਾਰਾ ਦਾ ਮਤਲਬ ਇਹ ਟਰੀਟਮੈਂਟ?
ਸਰ, ਟ੍ਰੀਟਮੈਂਟ ਹੁੰਦਾ ਕੀ ਹੈ, ਜਦੋਂ ਕਿਸੇ ਨੂੰ ਰੀੜ੍ਹ ਦੀ ਹੱਡੀ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਮੰਨ ਲਓ ਲੱਤਾਂ ਦੇ ਵਿੱਚ ਦਰਦ ਜਾਂਦਾ, ਬਾਹਾਂ 'ਚ ਦਰਦ ਜਾਂਦਾ, ਜਾਂ ਮਤਲਬ ਕਿਸੇ ਨੂੰ ਮਾਈਗ੍ਰੇਨ ਦੀ ਦਿੱਕਤ ਹੈ, ਜਾਂ ਲੱਤਾਂ ਦੇ ਵਿੱਚ ਸੁੰਨਪਨ ਹੁੰਦਾ, ਬਾਹਾਂ 'ਚ ਸੁੰਨਪਨ ਹੈ, ਫੁੱਟ ਡਰੋਪ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਸਾਰੀ ਰੀੜ੍ਹ ਦੀ ਹੱਡੀ ਤੋਂ ਹੀ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ।
ਜਦੋਂ ਰੀੜ੍ਹ ਦੀ ਹੱਡੀ ਦੇ ਮਣਕੇ ਨੇ ਨਾ, ਉਹ ਆਪਣੀ ਜਗ੍ਹਾ ਤੋਂ ਡਿਸਪਲੇਸ ਹੋ ਜਾਂਦੇ ਨੇ ਇਦਾਂ ਦੇਖੋ। ਜਦੋਂ ਮਣਕੇ ਆਪਣੀ ਜਗ੍ਹਾ ਤੋਂ ਇਦਾਂ ਡਿਸਪਲੇਸ ਹੁੰਦੇ ਨੇ, ਹਿੱਲਦੇ ਨੇ ਕਿਸੇ ਵੀ, ਮਤਲਬ ਇਹ ਹੁੰਦੇ ਕੀ ਨੇ, ਜਾਂ ਤਾਂ ਕੋਈ ਮਤਲਬ ਸੱਟ ਲੱਗਣ ਨਾਲ ਜਾਂ ਕੋਈ ਵਜ਼ਨ ਭਾਰ ਚੱਕਣ ਨਾਲ, ਕਿਸੇ ਵੀ ਤਰ੍ਹਾਂ ਦੀ ਮਤਲਬ ਟਰੋਮਾ ਹੋਣ ਨਾਲ ਇਦਾਂ ਮਤਲਬ ਆਪਣੀ ਜਗ੍ਹਾ ਤੋਂ ਮਣਕੇ ਹਿੱਲ ਜਾਂਦੇ ਨੇ। ਉਹਨਾਂ ਨੂੰ ਅਸੀਂ ਇੱਕ ਕਾਇਰੋਪ੍ਰੈਕਟਿਕ ਮੈਥਡ ਨਾਲ ਬਿਨਾਂ ਮੈਡੀਸਨ ਤੋਂ ਇਹਨਾਂ ਦਾ ਇਲਾਜ ਕਰਦੇ ਹਾਂ।
ਯਾਨੀ ਜ਼ਿਆਦਾ ਇਹਦੀ ਪ੍ਰੋਬਲਮ ਹੁੰਦੀ ਹੈ ਉਹ ਰੀੜ੍ਹ ਦੀ ਹੱਡੀ ਤੋਂ ਹੁੰਦੀ ਹੈ ਯਾਨੀ?
ਰੀੜ੍ਹ ਦੀ ਹੱਡੀ ਤੋਂ ਹੀ ਹੁੰਦੀ ਹੈ।
ਠੀਕ ਆ, ਠੀਕ ਆ। ਮੰਨ ਲਾ ਜਿਵੇਂ ਢੂਹੀ 'ਚ ਦਰਦ ਹੋਣ ਲੱਗ ਗਿਆ ਜਾਂ ਲੱਤਾਂ ਦੇ ਵਿੱਚ, ਉਹ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੁੰਦੀ ਹੈ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ।
ਤੇ ਹੁਣ ਆਪਾਂ ਟ੍ਰੀਟਮੈਂਟ ਦਿਖਾਓ, ਜਿਵੇਂ ਮੈਨੂੰ ਪ੍ਰੋਬਲਮ ਆ, ਮੈਂ ਤੁਹਾਨੂੰ ਦੱਸੀ ਆ।
ਜੀ।
ਇਹ ਤੁਸੀਂ ਦੱਸੋਗੇ ਸਾਰਾ ਵੀ ਕੀ ਇਹਦਾ ਟ੍ਰੀਟਮੈਂਟ ਹੋਊਗਾ, ਕਿਵੇਂ ਹੋਊਗਾ ਸਾਰਾ, ਬਿਨਾਂ ਮੈਡੀਸਨ ਤੋਂ ਦੱਸੋਗੇ ਸਾਰਾ?
ਹਾਂਜੀ ਸਰ, ਬਿਲਕੁਲ ਦੱਸੋ। ਹਾਂਜੀ।
ਆਹ ਚੀਜ਼ ਤੇ ਪੇਨ ਹੋ ਰਹੀ ਆ ਕਿਵੇਂ?
ਇੱਥੇ ਪੇਨ ਹੈ ਸਰ?
ਹਾਂ ਜੀ ਹਾਂ। ਹਾਂ, ਜਦੋਂ ਤੁਸੀਂ ਦੱਬਦੇ ਹੋ ਪੇਨ ਹੁੰਦੀ ਆ।
ਸਿੱਧੇ ਬੈਠੇ ਹੋ? ਆਹ ਜਗ੍ਹਾ ਤੇ ਪੇਨ ਹੈ ਨਾ ਸਰ?
ਪੇਨ ਹੁੰਦੀ ਆ।
ਹਾਂਜੀ, ਦੇਖੋ ਪਿੱਛੇ ਨੂੰ ਘੁਮਾਓ, ਦਰਦ ਵਧਿਆ?
ਦਰਦ ਵੱਧ ਗਿਆ।
ਵਧਿਆ ਦਰਦ, ਠੀਕ ਹੈ।
ਹਾਂ।
ਮੂਹਰੇ ਨੂੰ ਝੁਕੋ। ਹੁਣ ਦਰਦ ਵੱਧਦਾ ਇੱਥੇ?
ਨਹੀਂ, ਹੁਣ ਨਹੀਂ ਹੈਗਾ।
ਪਿੱਛੇ ਨੂੰ ਕਰਨ ਨਾਲ ਦਰਦ ਵੱਧਦਾ?
ਪਿੱਛੇ ਨੂੰ ਹੁੰਦਾ।
ਠੀਕ ਹੈ, ਸਿੱਧੇ ਬੈਠੋ ਸਰ। ਹੁਣ ਦੇਖੋ ਕੋਈ ਦਰਦ?
ਨਹੀਂ, ਹੁਣ ਵੀ ਨਹੀਂ ਹੈਗਾ।
ਹੁਣ ਦੇਖੋ ਕੋਈ ਦਰਦ?
ਹੁਣ ਹੈਗਾ ਮਾੜਾ ਮਾੜਾ, ਆਹ ਚੀਜ਼ ਤੇ ਹੈਗਾ।
ਆਹ ਚੀਜ਼ ਤੇ ਦਰਦ ਆ ਰਿਹਾ?
ਹਾਂ, ਹੁਣ ਆ ਰਿਹਾ।
ਸਰ, ਤੁਹਾਡੇ C6 C7 ਦੇ ਵਿੱਚ ਪ੍ਰੋਬਲਮ ਹੈ।
ਠੀਕ ਹੈ ਜੀ।
ਠੀਕ ਹੈ। ਇਹ ਮਤਲਬ ਜ਼ਿਆਦਾ ਮੋਬਾਈਲ ਵਗੈਰਾ ਯੂਜ਼ ਕਰਦੇ ਹੋ?
ਮੋਬਾਈਲ ਵਗੈਰਾ ਕੰਮ ਨੂੰ ਕਰਦੇ, ਉਹ ਤਾਂ ਨਹੀਂ ਕਰਦੇ ਹੈਗੇ, ਪਰ ਉਹ ਨਹੀਂ ਕਰਦੇ ਹੈਗੇ ਆ।
ਮਤਲਬ ਦਿਨ ਦੇ ਵਿੱਚ ਮੰਨ ਕੇ ਚੱਲੋ ਕਿੰਨੇ ਘੰਟੇ ਯੂਜ਼ ਕਰ ਲੈਂਦੇ ਮੋਬਾਈਲ?
ਦਿਨ ਦੇ ਵਿੱਚ ਹੁਣ ਵੀਡੀਓ ਐਡੀਟਿੰਗ ਕਰਨੀ ਹੈ ਮੰਨ ਲਓ ਵੀ 2-3 ਘੰਟੇ ਤਾਂ ਲੱਗੀ ਜਾਂਦੇ ਨੇ। ਮੰਨ ਲਓ ਜੇ ਮੈਂ ਬੈਠਾ ਰਹਾਂ, ਮੰਨ ਲਾ ਨਾਰਮਲ ਕਾਫੀ ਟਾਈਮ ਬੈਠਾ ਰਹਾਂ, ਫੇਰ ਹੋਣ ਲੱਗ ਜਾਂਦਾ।
ਮੋਬਾਈਲ। ਹਾਂਜੀ, ਫੇਰ ਉਹੀ ਜ਼ਿਆਦਾ।
ਊਂ ਫਿਰੀ ਤੁਰੀ ਜਾਵਾਂ ਫਿਰ ਕੋਈ ਚੱਕਰ ਨਹੀਂ।
ਠੀਕ ਹੈ, ਮਤਲਬ ਜ਼ਿਆਦਾ ਨੀਵੀਂ ਪਾ ਕੇ ਬੈਠਣ ਵਾਲੀ ਪ੍ਰੋਬਲਮ ਆਉਂਦੀ ਹੈ।
ਹਾਂ ਹਾਂ ਹਾਂ, ਜਿਵੇਂ ਮੰਨ ਲਓ ਆਪਾਂ ਨੀਵੀਂ ਪਾ ਕੇ ਬਹਿ ਜਾਈਏ ਵੀ ਯਾਨੀ ਟੂ।
ਠੀਕ ਹੈ ਸਰ, ਤੁਹਾਡੇ ਮਣਕਿਆਂ ਦੀ ਥੋੜ੍ਹੀ ਬਹੁਤ ਅਲਾਈਨਮੈਂਟ ਹਿੱਲੀ ਹੋਈ ਆ, ਕੋਈ ਐਡੀ ਵੱਡੀ ਗੱਲ ਨਹੀਂ। ਬਾਹਾਂ ਦੇ ਵਿੱਚ ਕੋਈ ਦਰਦ ਤਾਂ ਨਹੀਂ?
ਓਕੇ।
ਮੋਢੇ 'ਚ ਕੋਈ ਦਰਦ?
ਨਹੀਂ, ਬਾਹਾਂ ਵਿੱਚ ਨਹੀਂ, ਹੋਰ ਕਿਤੇ ਕੋਈ ਦਰਦ ਨਹੀਂ ਹੈਗਾ।
ਠੀਕ ਹੈ। ਸਾਹ ਲਓ, ਛੱਡੋ ਸਾਹ।
ਝਟਕਾ ਪਿਆ।
ਠੀਕ ਹੋ ਸਰ?
ਹੂੰ।
ਕਰੈਕਿੰਗ ਸਾਊਂਡ ਦੀ ਆਵਾਜ਼ ਆਊਗੀ।
ਹਾਂ, ਝਟਕਾ ਜਿਹਾ ਪਿਆ।
ਹਾਂ, ਬੋਡੀ ਲੂਜ਼ ਛੱਡੋ, ਸਾਹ ਲਓ, ਛੱਡੋ ਸਾਹ, ਬਸ, ਛੱਡੋ ਸਾਹ, ਲਓ ਸਾਹ, ਛੱਡੋ ਸਾਹ, ਲਓ ਸਾਹ, ਛੱਡੋ ਸਾਹ, ਬਸ। ਸਰ ਠੀਕ ਹੋ ਸਰ? ਕੋਈ ਦਿੱਕਤ ਤਾਂ ਨਹੀਂ?
ਹਾਂ ਜੀ, ਫਰਕ ਆ। ਨਹੀਂ।
ਢਿੱਲਾ ਛੱਡੋ, ਬੋਡੀ ਲੂਜ਼ ਛੱਡ ਦਿਓ, ਬੋਡੀ ਲੂਜ਼ ਛੱਡ ਦਿਓ। ਗਰਦਨ ਨੀਚੇ ਰੱਖੋ ਜੀ ਸਰ, ਗਰਦਨ ਨੀਚੇ ਰੱਖੋ।
ਓਕੇ ਆ ਜੀ।
ਕਿਵੇਂ ਲੱਗਦਾ?
ਫਰਕ ਆ, ਫਰਕ ਆ।
ਰਿਲੈਕਸ ਲੱਗਦੀ ਹੈ?
ਹਾਂ।
ਕੋਈ ਦਿੱਕਤ ਨਹੀਂ ਲੱਗਦੀ?
ਨਹੀਂ।
ਹਲਕਾ ਜਿਹਾ ਸਰੀਰ?
ਹਾਂ, ਹੋ ਗਿਆ। ਡਾਕਟਰ ਸਾਹਿਬ, ਇਹ ਕੀ ਚੀਜ਼ ਆ?
ਹੈ ਜੀ?
ਇਹ ਕੀ ਚੀਜ਼ ਆ?
ਸਰ, ਇਹ ਕੈਰੋਪ੍ਰੈਕਟਿਕ ਗਨ ਹੈ।
ਓਕੇ।
ਜਿਹੜੇ ਮਣਕੇ ਆਪਣੀ ਜਗ੍ਹਾ ਡਿਸਪਲੇਸ ਹੁੰਦੇ ਨੇ ਨਾ, ਉਹਦੇ ਇਹਦੇ ਨਾਲ ਵੀ ਸੈੱਟ ਕਰਦੇ ਆਪਾਂ ਕੁਛ।
ਹਾਂਜੀ, ਠੀਕ ਹੈ ਜੀ।
ਕੁਛ ਆਪਾਂ ਕਰਦੇ ਆ ਮਤਲਬ ਹੱਥਾਂ ਨਾਲ।
ਠੀਕ ਹੈ ਜੀ।
ਟ੍ਰੀਟਮੈਂਟ ਕਰਦੇ ਆ। ਸਰ।
ਹੁਣ ਠੀਕ ਆ, ਫਰਕ ਆ ਜੀ। ਹੁਣ ਰਿਲੈਕਸ ਵੀ ਹੋ ਗਈ ਬਾਡੀ, ਜਿਵੇਂ ਮਤਲਬ ਜਿਵੇਂ
ਦਰਦ?
ਦਰਦ ਨਹੀਂ ਹੈਗਾ ਹੁਣ।
ਕਿਸੇ ਤਰ੍ਹਾਂ ਦਾ?
ਨਹੀਂ, ਹੁਣ ਨਹੀਂ ਹੈਗਾ ਜੀ।
ਗਰਦਨ ਹਿਲਾ ਕੇ ਦੇਖੋ।
ਨਹੀਂ, ਠੀਕ ਹੈ।
ਚੱਲ ਕੇ ਦੇਖੋ ਤਾਂ ਸਹੀ ਲੱਗਦਾ?
ਹਾਂ, ਐਨ ਓਕੇ ਆ।
ਸਰੀਰ ਕਿਵੇਂ ਲੱਗਦਾ?
ਹੁਣ ਰਿਲੈਕਸ ਹੋ ਗਿਆ ਅੱਗੇ ਨਾਲੋਂ ਬਹੁਤ।
ਰਿਲੈਕਸ ਹੋ ਗਿਆ?
ਹਾਂ। ਉਂਗਲਾਂ ਐਵੇਂ ਹਲਕੀ ਜਿਹੀ ਹੋ ਗਈ ਹੁੰਦੀ ਜਿਵੇਂ ਨਾ।
ਦਰਦ ਹੈ? ਹਲਕੀ ਜਿਹੀ ਹੋ ਗਈ।
ਚੀਜ਼ ਹੋ ਗਈ, ਹਾਂ।
ਤੁਸੀਂ ਮੈਨੂੰ ਪੁੱਛ ਰਹੇ ਸੀ ਬਾਹਰੋਂ ਆ ਗਿਆ ਵੀ ਮੈਂ ਇਹ ਸੱਚ ਹੈ, ਦੱਸੋ ਸੱਚ ਲੱਗਦਾ ਤੁਹਾਨੂੰ ਇਹ?
ਹਾਂ, ਲੱਗਦਾ, ਲੱਗਦਾ, ਬਹੁਤ ਫਰਕ ਪੈ ਗਿਆ ਹੱਥਾਂ ਪੈਰਾਂ ਦਾ, ਯਾਨੀ ਮੈਂ ਮੰਨ ਲਾ ਐਂ ਲੱਗਦਾ ਰਿਲੈਕਸ ਜਿਹੀ ਹੋ ਗਏ ਹੁੰਦੇ ਜਿਵੇਂ।
ਹਾਂਜੀ।
ਜਿਵੇਂ ਫ੍ਰੀ ਹੋ ਗਏ ਹੁੰਦੇ ਨੇ।
ਜਿਵੇਂ ਮਤਲਬ ਬਹੁਤ ਜ਼ਿਆਦਾ ਸਰੀਰ ਤੋਂ ਵਜਨ ਚੱਕਿਆ ਗਿਆ ਹੁੰਦਾ, ਸਰੀਰ ਜਕੜਿਆ ਹੁੰਦਾ।
ਵਜ਼ਨ ਚੱਕਿਆ ਗਿਆ, ਹਲਕਾ ਹੋ ਗਿਆ ਜਿਵੇਂ।
ਅੱਛਾ ਅੱਛਾ।
ਉਹ ਚੀਜ਼ ਹੋ ਗਈ ਹੁਣ। ਪਹਿਲਾਂ ਤਾਂ ਐਂ ਲੱਗਦਾ ਜਿਵੇਂ ਹੱਥ ਜਿਵੇਂ ਭਾਰੀ ਹੁੰਦੇ ਨੇ।
ਹਾਂਜੀ।
ਹਾਂ, ਜਿਵੇਂ ਕੋਈ ਮੈਨੂੰ ਲੱਗਦਾ ਕੋਈ ਚੀਜ਼ ਭਰੀ ਭਰੀ ਲੱਗਦੀ ਹੁੰਦੀ ਹੈ ਜਿਵੇਂ, ਉਹ ਚੀਜ਼ ਹੁਣ ਬਹੁਤ ਫਰਕ ਪੈ ਗਿਆ।
ਜੀ ਜੀ ਜੀ।
ਸਹੀ ਗੱਲ ਆ ਜੀ, ਬਿਲਕੁਲ।
ਸਹੀ ਸਹੀ ਲੱਗਿਆ।
ਆਹ ਜਿਵੇਂ ਪੇਨ ਵੀ ਚੱਕਿਆ ਗਿਆ ਇੱਥੋਂ। ਇੱਥੇ ਹੈਗਾ ਸੀ ਪੇਨ ਮੈਨੂੰ।
ਪੇਨ ਹੈ? ਜੀ ਜੀ।
ਇਹ ਵੀ ਬਿਲਕੁਲ ਖਤਮ ਹੋ ਗਿਆ।
ਜੀ ਜੀ।
ਹਾਂ, ਸਭ ਤੋਂ ਵੱਡੀ ਗੱਲ ਮੈਨੂੰ ਜਿਹੜੀ ਲੱਗ ਰਹੀ ਹੈ, ਰਿਲੈਕਸ ਬਹੁਤ ਹੋ ਗਿਆ ਸਰੀਰ।
ਰਿਲੈਕਸ ਹੋ ਗਿਆ। ਤੁਸੀਂ ਆਪਣੇ ਤੇ ਟਰਾਈ ਕਰਕੇ ਦੇਖਿਆ ਹੁਣ?
ਹਾਂ, ਮੈਨੂੰ ਯਾਨੀ ਸਭ ਤੋਂ ਜਿਹੜੀ ਮੈਨੂੰ ਵਧੀਆ ਲੱਗੀ ਚੀਜ਼ ਵੀ ਮੈਂ ਵੀ ਮੇਰਾ ਜਿਵੇਂ ਹਲਕਾ ਜਿਹਾ ਵੀ ਹੋ ਗਿਆ, ਜਿਵੇਂ ਵੀ ਮਤਲਬ ਫ੍ਰੀ ਹੋ ਗਈ ਬਾਡੀ।
ਹੂੰ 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 ਜੀ ਜੀ ਜੀ।
ਹੈਗਾ ਫਰਕ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਜਿਵੇਂ ਹੁਣ ਤੁਸੀਂ ਮੇਰਾ ਗਰਦਨ ਦਾ ਕਰਿਆ ਹੈ ਨਾ, ਮੈਨੂੰ ਬਿਲਕੁਲ ਫਰਕ ਪੈ ਗਿਆ, ਤੇ ਹੋਰ ਤੁਸੀਂ ਇਹਦੇ ਬਿਨਾਂ ਬਿਨਾਂ ਕੀ ਕਰਦੇ?
ਦੇਖੋ ਸਰ, ਰੀੜ੍ਹ ਦੀ ਹੱਡੀ ਦੇ ਨਾਲ ਬਹੁਤ ਜ਼ਿਆਦਾ ਬਿਮਾਰੀ ਹੁੰਦੀ। ਇੱਕ ਤਾਂ ਸਰਵਾਈਕਲ ਦੀ ਪ੍ਰੋਬਲਮ ਆ ਗਈ, ਸਰਵਾਈਕਲ ਦੇ ਨਾਲ ਜਿਵੇਂ ਡਿਸਕ ਦੀ ਪ੍ਰੋਬਲਮ ਆ ਗਈ, ਲੋ ਬੈਕ ਦੀ ਪ੍ਰੋਬਲਮ ਆ ਗਈ, ਲੱਤਾਂ ਬਾਹਾਂ ਦੇ ਲੱਤਾਂ ਦੇ ਵਿੱਚ ਦਰਦ ਜਾਂਦਾ ਜਿਹੜਾ, ਉਹ ਲੱਤਾਂ ਹੀ ਸੁੰਨ ਪੈਂਦਾ ਜਿਹੜਾ, ਮਤਲਬ ਇਹ ਡਿਸਕ ਦੀ ਪ੍ਰੋਬਲਮ ਤੋਂ ਸ਼ੁਰੂ ਹੁੰਦੀਆਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਇਹਦੇ ਵਿੱਚ ਪ੍ਰੋਬਲਮਾਂ ਦੇਖੋ ਹੁੰਦੀਆਂ ਕਿਵੇਂ ਨੇ। ਜੇ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਆਉਂਦੀ ਹੈ, ਸਰਵਾਈਕਲ ਦੇ ਪਹਿਲੇ 7 ਮਣਕੇ ਨੇ।
ਠੀਕ ਹੈ।
ਅਗਰ ਉਹ 7 ਮਣਕਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਤਾਂ ਆਪਣੇ ਬਾਹਾਂ ਦੇ ਵਿੱਚ ਦਰਦ ਹੀ ਆਏਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਥੋਰੈਸਿਕ ਸਪਾਈਨ ਆ ਜਾਂਦੀ ਹੈ। ਥੋਰੈਸਿਕ ਸਪਾਈਨ ਦੇ ਵਿੱਚ ਅਗਰ ਪ੍ਰੋਬਲਮ ਆਉਂਦੀ ਹੈ ਤਾਂ ਆਪਣੇ ਰਿਬਸ ਦੇ ਵਿੱਚ ਦਰਦ ਹੀ ਆਏਗਾ। ਅਗਰ ਉਸ ਤੋਂ ਬਾਅਦ ਆਪਣੇ ਆ ਜਾਂਦੀ ਹੈ ਲੰਬਰ ਸਪਾਈਨ, ਲੰਬਰ ਸਪਾਈਨ ਦੀ ਪ੍ਰੋਬਲਮ ਆਉਂਦੀ ਹੈ ਤਾਂ ਆਪਣੇ ਲੱਤਾਂ ਦੇ ਵਿੱਚ ਦਰਦ ਜਾਂਦਾ ਹੈ।
ਠੀਕ ਹੈ ਜੀ।
ਲੱਤਾਂ ਦੇ ਵਿੱਚ ਸੁੰਨਪਨ ਹੁੰਦਾ ਹੈ। ਔਰ ਕਈ ਪੇਸ਼ੈਂਟ ਤੇ ਇਦਾਂ ਹੁੰਦੇ ਨੇ, ਮਤਲਬ ਜਿਹੜਾ ਚੱਲਣ ਤੋਂ ਵੀ ਮਤਲਬ ਦਿੱਕਤ ਆ ਜਾਂਦੀ ਉਹਨਾਂ ਨੂੰ।
ਓਕੇ ਓਕੇ ਜਿਵੇਂ ਮੰਨ ਲਓ ਨਾ ਆਪਣੇ ਤਕਰੀਬਨ ਮੈਂ ਕਹਿੰਦਾ ਮੇਰੇ ਜਾਣ ਤੇ ਜਾਣ ਪਛਾਣ ਚ ਲਾ ਲਓ ਜਾਂ ਊਂ ਲਾ ਲਓ ਵੀ ਢੂਹੀ ਦੀ ਪ੍ਰੋਬਲਮ ਬਹੁਤ ਆ ਲੋਕਾਂ ਨੂੰ ਅੱਜ ਕੱਲ੍ਹ, ਢੂਹੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਵੀ ਉਹ ਰੀੜ੍ਹ ਦੀ ਹੱਡੀ ਨਹੀਂ ਹੁੰਦੀ ਸਾਰੀ ਉਹ?
ਸੁੰਨ ਇੰਨਾ ਹੋ ਜਾਂਦੀਆਂ ਨੇ। ਹਾਂਜੀ ਸਰ, ਸਾਰੀ ਜਿਹੜੀ ਢੂਹੀ ਦੀ ਪ੍ਰੋਬਲਮ ਹੈ ਰੀੜ੍ਹ ਦੀ ਹੱਡੀ ਨਾਲ ਹੀ ਜੁੜੀ ਹੋਈ ਹੈ। ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੁੰਦੀ ਉਹਨੂੰ ਢੂਹੀ ਦੀ ਪ੍ਰੋਬਲਮ ਕਹਿੰਦੇ ਆ।
ਓਕੇ ਓਕੇ ਮੰਨ ਲਓ ਵੀ ਕਿਸੇ ਨੂੰ ਵੀ ਮੰਨ ਲਓ ਰੀੜ੍ਹ ਦੀ ਹੱਡੀ, ਮੰਨ ਲਓ ਢੂਹੀ ਦੀ ਪ੍ਰੋਬਲਮ ਆ, ਤੁਹਾਡੇ ਨਾਲ ਕੰਟੈਕਟ ਕਰ ਸਕਦਾ ਨਾ?
ਹਾਂਜੀ ਹਾਂ। ਹਾਂਜੀ ਹਾਂ। ਅਗਰ ਕਿਸੇ ਨੂੰ ਮਤਲਬ 15-20 ਸਾਲ ਦੀ ਪ੍ਰੋਬਲਮ ਹੈ, 15-20 ਸਾਲ ਤੋਂ ਦਵਾਈਆਂ ਖਾ ਰਹੇ ਨੇ, ਅਗਰ ਤੁਹਾਡੇ ਮਣਕੇ ਹਿੱਲੇ ਹੋਏ, ਦਵਾਈਆਂ ਨੂੰ ਠੀਕ ਨਹੀਂ ਕਰਨਗੀਆਂ, ਕੋਈ ਇੰਜੈਕਸ਼ਨ ਕੋਈ ਦਵਾਈ ਠੀਕ ਨਹੀਂ ਕਰਦੀ।
ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਅਗਰ ਤੁਸੀਂ ਦਵਾਈਆਂ ਖਾ ਰਹੇ ਹੋ, ਦਵਾਈਆਂ ਨਾ ਖਾਓ, ਕਿਉਂਕਿ ਮਣਕੇ ਹੀ ਆਪਣੀ ਜਗ੍ਹਾ ਤੋਂ ਹਿੱਲ ਗਏ ਤਾਂ ਉਹ ਮਤਲਬ ਦਵਾਈਆਂ ਨਾਲ ਹੀ ਸੈੱਟ ਹੋਣੇ।
ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਉਹ ਸਾਡਾ ਜਿਹੜਾ ਕਾਇਰੋਪ੍ਰੈਕਟਿਕ ਟਰੀਟਮੈਂਟ ਆ, ਉਹਦੇ ਨਾਲ ਹੀ ਸੈੱਟ ਆਉਣਗੇ।
ਠੀਕ ਆ ਜੀ।
ਠੀਕ ਹੈ।
ਤੇ ਲਓ ਵੀ ਜੇ ਨਾ ਮੰਨ ਲਓ ਕਿਸੇ ਨੂੰ ਢੂਹੀ ਦੀ ਪ੍ਰੋਬਲਮ ਆ ਜਾਂ ਕੋਈ ਰੀੜ੍ਹ ਦੀ ਹੱਡੀ ਦੀ, ਮਣਕੇ ਦੀ ਪ੍ਰੋਬਲਮ ਆ, ਕੋਈ ਵੀ ਪ੍ਰੋਬਲਮ ਆ ਨਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਤੁਸੀਂ ਇੱਕ ਵਾਰ ਜ਼ਰੂਰ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੇ ਕੋਈ। ਹਾਂਜੀ।
ਇੱਕ ਹੋਰ ਸਰ, ਜਿਵੇਂ ਅਗਰ ਕਿਸੇ ਨੂੰ ਆਪਰੇਸ਼ਨ ਵੀ ਦੱਸਿਆ ਹੋਇਆ ਹੈ ਔਰ ਆਪਰੇਸ਼ਨ ਕਰਾਉਣ ਨੂੰ ਡਾਕਟਰ ਕਹਿੰਦਾ, ਉਹਨਾਂ ਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ, ਉਹ ਇੱਕ ਵਾਰੀ ਸਾਡੇ ਕੋਲੇ ਆ ਜਾਓ, ਉਹਨਾਂ ਦਾ 100% ਟਰੀਟਮੈਂਟ ਹੋਏਗਾ, 100% ਹੱਲ ਹੋਏਗਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਮਤਲਬ ਆਪਰੇਸ਼ਨ ਨਾ ਕਰਾਓ, ਆਪਰੇਸ਼ਨ ਦੇ ਵਿੱਚ ਤੁਹਾਨੂੰ ਮਤਲਬ ਰਿਜ਼ਲਟ ਨਹੀਂ ਮਿਲਣਾ।
ਠੀਕ ਆ ਜੀ। ਹੂੰ। ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਔਰ ਅਗਰ ਕਿਸੇ ਨੂੰ ਜੁਆਇੰਟ ਦੀ ਪ੍ਰੋਬਲਮ ਹੈ, ਗੋਡਿਆਂ ਦੀ, ਚੂਲੇ ਦੀ, ਮੋਢੇ ਦੀ, ਕਿਸੇ ਦੀ ਵੀ ਜੁਆਇੰਟ ਦੀ ਪ੍ਰੋਬਲਮ ਹੈ, ਜਾਂ ਕਿਸੇ ਦੀ ਨਾਭੀ ਵਗੈਰਾ ਖਿਸਕ ਜਾਂਦੀ ਹੈ, ਜਿਵੇਂ ਪੇਟ ਦੀਆਂ ਕੁਝ ਪੇਸ਼ੈਂਟਾਂ ਨੂੰ ਪ੍ਰੋਬਲਮ ਆਉਂਦੀ ਹੈ ਨਾਭੀ ਵਗੈਰਾ ਖਿਸਕਣਾ, ਉਹ ਦਵਾਈਆਂ ਲੈਂਦੇ ਨੇ, ਟੈਸਟ ਵਗੈਰਾ ਕਰਾਉਂਦੇ, ਟੈਸਟਾਂ 'ਚ ਕੁਝ ਨਹੀਂ ਹੋਣਾ ਔਰ ਦਵਾਈਆਂ ਨਾਲ ਵੀ ਮਤਲਬ ਫਰਕ ਨਹੀਂ ਪੈਂਦਾ।
ਹਾਂਜੀ। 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 ਹਾਂਜੀ।
ਉਹ ਕੀ ਹੁੰਦਾ ਹੈ, ਮਤਲਬ ਕਬਜ਼ ਰਹਿਣ ਲੱਗ ਜਾਂਦੇ, ਪੇਟ ਦੇ ਵਿੱਚ ਦਰਦ ਰਹਿੰਦਾ ਹੈ, ਇੱਦਾਂ ਮਤਲਬ ਨਾਭੀ ਖਿਸਕਣ ਨਾਲ ਕੁਝ ਪ੍ਰੋਬਲਮ ਆ ਜਾਂਦੀਆਂ ਨੇ, ਉਹਨਾਂ ਦਾ ਇਲਾਜ ਵੀ ਆਪਾਂ ਇੱਥੇ ਕਰਦੇ ਹਾਂ।
ਹਾਂਜੀ। ਹਾਂਜੀ। ਠੀਕ ਆ ਜੀ।
ਜੁਆਇੰਟ ਦਾ, ਹਰ ਜੁਆਇੰਟ ਦਾ ਇਲਾਜ ਵੀ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ। ਮੰਨ ਲਓ ਵੀ ਕੋਈ ਵੀ ਰੀੜ੍ਹ ਦੀ ਹੱਡੀ ਨਾਲ ਪ੍ਰੋਬਲਮ ਦੇ ਜੁੜੀ ਹੋਈ ਆ, ਮੰਨ ਲਓ ਕੋਈ ਵੀ ਹੈ ਨਾ, ਵੀ ਉਹ ਬਿਨਾਂ ਦਵਾਈ ਤੋਂ, ਬਿਨਾਂ ਆਪਰੇਸ਼ਨ ਤੋਂ ਕਰਦੇ ਹੋ, ਜਿਵੇਂ ਹੁਣ ਤੁਸੀਂ ਦਿਖਾਇਆ ਹੀ ਹੈ ਤਜਰਬਾ।
ਹਾਂਜੀ, ਬਿਨਾਂ ਦਵਾਈ ਤੋਂ, ਬਿਨਾਂ ਟੀਕੇ ਤੋਂ ਇੱਥੇ ਆਪਾਂ ਇਲਾਜ ਕਰਦੇ ਹਾਂ।
ਹਾਂ, ਦਵਾਈ ਤੁਸੀਂ ਕੋਈ ਵੀ ਨਹੀਂ ਦਿੰਦੇ?
ਨਹੀਂ ਸਰ, ਕੋਈ ਦਵਾਈ ਨਹੀਂ ਦਿੰਦੇ।
ਮੈਡੀਸਨ ਕੋਈ ਨਹੀਂ ਦਿੰਦੇ ਹੈਗੇ?
ਨਹੀਂ ਨਹੀਂ ਜੀ। ਤੁਹਾਨੂੰ ਕੋਈ ਮੈਡੀਸਨ ਦਿੱਤੀ ਐ ਦੱਸੋ, ਕੋਈ ਦਰਦ ਦੀ ਗੋਲੀ ਲਾਈਏ ਤੁਹਾਨੂੰ?
ਠੀਕ ਆ, ਠੀਕ ਹੈ। ਠੀਕ ਆ ਜੀ। ਬਾਕੀ ਪੇਸ਼ੈਂਟ ਨੂੰ ਐਨ ਟਾਈਮ ਫਰਕ ਪੈਂਦਾ, ਜਿਵੇਂ ਮੰਨ ਲਓ ਮੈਨੂੰ ਬਹੁਤ ਫਰਕ ਪੈ ਗਿਆ।
ਐਟ ਏ ਟਾਈਮ ਸਰ। ਹਾਂਜੀ ਹਾਂ ਸਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਓਕੇ ਡਾਕਟਰ ਸਾਹਿਬ, ਤੇ ਲਓ ਵੀ ਬਾਕੀ ਕੰਟੈਕਟ ਨੰਬਰ, ਬਾਕੀ ਐਡਰੈਸ ਬੋਲ ਦਿਓ ਡਾਕਟਰ ਸਾਹਿਬ ਆਪਣੇ ਇੱਕ ਵਾਰ।
ਸਰ ਐਡਰੈਸ ਹੈਗਾ ਆਪਣਾ Malerkotla ਦੇ ਵਿੱਚ, ਜਦੋਂ ਤੁਸੀਂ ਰਾਏਕੋਟ ਰੋਡ 'ਤੇ ਆਓਗੇ ਨਾ, ਉਹ ਪੁਲ ਉੱਤਰ ਕੇ, ਜਦੋਂ Malerkotla ਤੋਂ ਰਾਏਕੋਟ ਵੱਲ ਨੂੰ ਜਾਂਦੇ, ਪੁਲ ਉੱਤਰ ਕੇ ਇੱਕ ਪੈਟਰੋਲ ਪੰਪ ਆਉਂਦਾ ਅੱਗੇ ਰਾਈਟ ਸੱਜੇ ਹੱਥ ਇੰਡੀਅਨ ਆਇਲ ਪੈਟਰੋਲ ਪੰਪ ਆਉਂਦਾ।
ਹਾਂਜੀ। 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 ਇੰਡੀਅਨ ਆਇਲ ਦਾ, ਇੰਡੀਅਨ ਪਹਿਲੇ ਪੈਟਰੋਲ ਪੰਪ ਆਉਂਦਾ ਜਿਹੜਾ।
ਹਾਂਜੀ, ਪਹਿਲੀ ਪੈਟਰੋਲ ਪੰਪ ਹੈ ਇੰਡੀਅਨ ਆਇਲ, ਉਹਦੇ ਬਿਲਕੁਲ ਸਾਹਮਣੇ ਕਲੀਨਿਕ ਆ ਆਪਣਾ।
ਠੀਕ ਆ ਜੀ।
ਆਉਣ ਲੱਗੇ, ਆਉਣ ਤੋਂ ਪਹਿਲਾਂ ਕਾਲ ਕਰਕੇ ਆਓ ਇੱਕ ਵਾਰ ਤੁਸੀਂ।
ਠੀਕ ਆ ਜੀ। ਇੱਕ ਵਾਰ ਫੋਨ ਕਰਕੇ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ ਨਾ, ਕੋਈ ਵੀ ਤੁਹਾਨੂੰ ਪੁਰਾਣਾ ਤੋਂ ਪੁਰਾਣਾ ਜਿਹੜਾ ਤੁਹਾਡਾ ਦਰਦ ਆ ਨਹੀਂ ਸਹੀ ਹੋ ਰਿਹਾ, ਇੱਕ ਵਾਰੀ ਜ਼ਰੂਰ ਆ ਕੇ ਟਰਾਈ ਕਰਕੇ ਜਾਓ। ਠੀਕ ਆ, ਤੁਹਾਨੂੰ ਆਟੋਮੈਟਿਕ ਹੀ ਫਰਕ ਪਤਾ ਲੱਗੂਗਾ। ਬਾਕੀ ਡਾਕਟਰ ਸਾਹਿਬ ਨੇ ਸਾਰਾ ਤੁਹਾਨੂੰ ਦਿਖਾਈ ਦਿੱਤਾ ਨਾ, ਜਿਵੇਂ ਜਿਵੇਂ ਟਰੀਟਮੈਂਟ ਕਰਿਆ, ਕੋਈ ਇਹ 'ਚ ਓਹਲਾ ਨਹੀਂ ਹੈਗਾ ਨਾ ਆਪਾਂ ਕਹੀਏ ਵੀ ਹਾਂ ਕੋਈ ਮੈਡੀਸਨ ਦਿੰਦੇ ਨੇ ਜਾਂ ਕੋਈ ਐਂ ਕਰਦੇ। ਗੱਲ ਜਿਹੜੀ ਗੱਲ ਕਹਿ ਤੀ ਵੀ ਬਿਨਾਂ ਮੈਡੀਸਨ ਤੋਂ, ਬਿਨਾਂ ਆਪਰੇਸ਼ਨ ਤੋਂ, ਉਹ ਗੱਲ 100% ਸੱਚ ਆ, ਤਾਂ ਤੁਸੀਂ ਜ਼ਰੂਰ ਇੱਕ ਵਾਰ ਆਓ। ਠੀਕ ਆ ਡਾਕਟਰ ਸਾਹਿਬ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਅਤੇ ਬਹੁਤ ਮੈਨੂੰ ਬਹੁਤ ਫਰਕ ਪੈ ਗਿਆ ਇਹ ਗੱਲ ਬਹੁਤ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਸਰ, thank you sir.
ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਸਰ।
ਦਿੱਕਤ ਪੈ ਗਈ ਹੁਣ ਕੀ?
ਇਹਨਾਂ ਦੇ ਮਤਲਬ L5S1 ਦੇ ਵਿੱਚ ਦਿੱਕਤ ਹੈ, ਜਿਸ ਕਰਕੇ ਇਹਨਾਂ ਦੀ ਸਾਈਟਿਕਾ ਨਸ ਕੰਪਰੈਸ ਹੋ ਰਹੀ ਹੈ।
ਓਕੇ। ਹਾਂਜੀ।
ਮਤਲਬ ਜਿਹੜੀ ਇਹ ਲੱਤ ਨੂੰ ਪੂਰੀ ਸਪਲਾਈ ਦਿੰਦੀ, ਲੱਤ 'ਤੇ ਦਰਦ ਜਾਂਦੇ ਨੇ, ਸੁੰਨਪਣ ਹੈ।
ਮਤਲਬ ਲੱਤ 'ਚ ਦਰਦ ਹੋ ਰਿਹਾ ਇਹਨਾਂ ਦੇ?
ਹਾਂਜੀ ਹਾਂ।
ਠੀਕ ਆ ਜੀ। ਠੀਕ ਆ ਜੀ।
ਸਾਰੀ ਲੱਤ ਜਿਹੜੀ ਸਪਲਾਈ ਦਿੰਦੀ ਹੈ ਇੱਥੋਂ ਹੀ ਚੱਲਦੀ ਹੈ L5S1 ਤੋਂ।
ਠੀਕ ਆ ਜੀ। ਓਕੇ।
ਆਪਾਂ ਇਹਦਾ ਟਰੀਟਮੈਂਟ ਕਰਾਂਗੇ ਹੁਣ। ਸਾਹ ਲਓ, ਛੱਡੋ ਸਾਹ, ਛੱਡੋ,
ਹੂੰ।
ਲਓ ਸਾਹ, ਛੱਡੋ ਸਾਹ, ਢਿੱਲਾ ਕਰ ਬੋਡੀ, ਬੋਡੀ ਲੂਜ਼ ਛੱਡੋ। ਮੈਂ ਰਖਾਉਣਾ ਫੇਸ ਨੂੰ ਘੁਮਾ ਲਓ ਉਂਗਲਾਂ,
ਇਹ ਡਾਕਟਰ ਸਾਹਿਬ ਲੱਤ ਦਾ ਟ੍ਰੀਟਮੈਂਟ ਹੋ ਰਿਹਾ ਸਾਰਾ ਹੈ ਜਾਂ ਲੱਤ 'ਚ ਪੇਨ ਹੋ ਰਿਹਾ?
ਹਾਂਜੀ, ਇਹ ਸਰ ਲੋ ਬੈਕ ਦਾ ਟ੍ਰੀਟਮੈਂਟ ਹੋ ਰਿਹਾ। ਜਿਹੜੇ ਲੋ ਬੈਕ ਦੇ ਮਣਕੇ ਨੇ ਆਪਣੀ ਜਗ੍ਹਾ ਨੂੰ ਡਿਸਪਲੇਸ ਹੋਏ ਹੋਏ ਨੇ ਨਾ, ਉਹ ਆਪਾਂ ਲੋ ਬੈਕ ਦਾ ਮਤਲਬ ਇੱਥੋਂ ਮੈਨੀਪੂਲੇਟ ਕਰ ਰਹੇ ਹਾਂ ਮਣਕਿਆਂ ਨੂੰ ਆਪਣੀ ਜਗ੍ਹਾ ਤੇ।
ਠੀਕ ਹੈ ਜੀ।
ਬੋਡੀ ਲੂਜ਼ ਛੱਡ ਦਿਓ, ਬੋਡੀ ਲੂਜ਼ ਛੱਡ ਦਿਓ, ਬਿਲਕੁਲ ਲੂਜ਼। ਠੀਕ ਹੈ ਸਰ, ਕੋਈ ਦਿੱਕਤ ਤਾਂ ਨਹੀਂ? ਠੀਕ ਹੈ।
ਐਨ ਓਕੇ ਆ? ਠੀਕ।
ਹੁਣ ਠੀਕ ਆ ਅੱਗੇ।
ਜਿਹੜੀ ਪਹਿਲਾਂ ਪ੍ਰੋਬਲਮ ਸੀ?
ਠੀਕ ਆ ਹੁਣ।
ਐਨ ਬਿਲਕੁਲ ਠੀਕ ਆ?
ਹਾਂਜੀ।
ਕੋਈ ਵੀ ਦਿੱਕਤ ਨਹੀਂ ਹੁਣ?
ਨਹੀਂ, ਹੁਣ ਕੋਈ ਦਿੱਕਤ ਨਹੀਂ।
ਓਕੇ, ਯਾਨੀ ਐਨ ਓਕੇ ਆ?
ਹਾਂਜੀ, ਬਿਲਕੁਲ ਓਕੇ ਹੈ ਜੀ।
ਠੀਕ।
ਹਲਕਾ ਜਿਹਾ ਲੱਗਦਾ ਉਹ ਸਰੀਰ ਵੈਸੇ?
ਹਾਂਜੀ, ਹਲਕਾ ਹੋਇਆ ਹੋਇਆ ਅੱਗੇ ਨੂੰ।
ਦਰਦ ਚੱਕਿਆ ਕਿਹੜਾ ਦਰਦ ਹੋ ਰਿਹਾ ਸੀ?
ਹਾਂਜੀ ਹਾਂ, ਦਰਦ ਸੈੱਟ ਆ।
ਠੀਕ ਆ ਜੀ, ਓਕੇ ਆ ਜੀ। ਲਓ ਵੀ ਓਕੇ ਆ।
ਸਰ, ਕੀ ਨਾਮ ਹੈ?
ਮੈਨੂੰ ਹਰਸ਼ਪ੍ਰੀਤ ਸਿੰਘ ਗਿੱਲ।
ਕਿਹੜਾ ਪਿੰਡ ਹੈ?
ਮੋਹਾਲੀ ਖੁਰਦ।
ਇੱਥੇ ਬਾਰੇ ਕਿਵੇਂ ਪਤਾ ਲੱਗਿਆ?
ਇੱਥੇ ਬਾਰੇ ਪਤਾ ਸਰ, ਮੈਂ ਆਨਲਾਈਨ ਅੱਜ ਸਵੇਰ ਖੋਲਿਆ ਗੂਗਲ ਤੇ ਇਸ ਚੀਜ਼ ਦੇ ਸਪੈਸ਼ਲਿਸਟ ਡਾਕਟਰ ਇਨ Malerkotla, ਤਾਂ ਉਹਦੇ ਵਿੱਚ ਤੁਹਾਡਾ ਨਾਮ ਆਇਆ ਸੀਗਾ ਪਹਿਲੇ ਨੰਬਰ ਤੇ, ਕਿਉਂਕਿ ਤੁਹਾਨੂੰ ਸਟਾਰਸ ਗੂਗਲ ਵੱਲੋਂ ਜ਼ਿਆਦਾ ਦਿੱਤੇ ਹੋਏ ਸੀਗੇ, ਤੇ ਤਾਂ ਕਰਕੇ ਫਿਰ ਮੈਂ ਤੁਹਾਡੇ ਨਾਲ ਜਦੋਂ ਰਾਬਤਾ ਕੀਤਾ, ਮੈਨੂੰ ਤੁਹਾਡਾ ਬੋਲਣ ਦਾ ਤੇ ਢੰਗ ਵੀ ਚੰਗਾ ਲੱਗਿਆ, ਤੇ ਬਾਕੀ ਸਾਰਾ ਜੋ ਵੀ ਤੁਸੀਂ ਟ੍ਰੀਟਮੈਂਟ ਕੀਤਾ, ਬਾਏ ਗੋਡ ਸਰੀਰ ਇੱਦਾਂ ਹੋ ਗਿਆ ਜਿਵੇਂ ਫੁੱਲਾਂ ਵਾਂਗੂ। ਪਹਿਲੀ ਵਾਰ ਤੁਸੀਂ ਯਕੀਨ ਨਹੀਂ ਕਰੋਗੇ ਕਿ ਮੇਰੀ ਆਹ ਚੀਜ਼ ਇੰਨੀ ਦੁਖਦੀ ਰਹਿੰਦੀ ਸੀ ਨਾ, ਜਦੋਂ ਮੈਂ ਜ਼ਿਆਦਾ ਤੁਰ ਲੈਂਦਾ ਸੀ ਜਾਂ ਕੁਛ ਵੀ ਨਹੀਂ ਸੀ ਚੱਕ ਹੁੰਦਾ, ਭਾਰ ਨਹੀਂ ਸੀ ਚੱਕ ਹੁੰਦਾ।